ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Maha Punjab USA ਉੱਤੇ। ਦਰਸ਼ਕੋ, ਜਿਵੇਂ ਅਸੀਂ ਹਰ ਵਾਰ ਕਿਸੇ ਨਵੀਂ ਸ਼ਖਸੀਅਤ, ਕਿਸੇ ਨਵੀਂ ਪਰਸਨੈਲਿਟੀ ਨਾਲ ਤੁਹਾਨੂੰ ਮਿਲਾਉਂਦੇ ਹਾਂ, ਅੱਜ ਵੀ ਸਾਡੇ ਨਾਲ ਇਸ ਤਰ੍ਹਾਂ ਦੀ ਇੱਕ ਵੱਖਰੀ ਸ਼ਖਸੀਅਤ ਆਈ ਹੋਈ ਹੈ, ਜਿਹੜੇ ਲਗਭਗ ਪੰਜਾਬੀਆਂ ਦੇ ਲਈ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਜੋ ਇਹ ਆਪਣੇ ਐਕਟੀਵਿਟੀ ਕਰ ਰਹੇ ਨੇ, ਆਪਣੇ ਜੋ ਕੰਮ ਕਰ ਰਹੇ ਆ, ਉਹਦੇ ਨਾਲ ਕਿਸੇ ਦੀ ਪਛਾਣ ਦੇ ਮੁਹਤਾਜ ਤਾਂ ਹੈ ਨਹੀਂ ਗੇ, ਪਰ ਫਿਰ ਵੀ ਰਸਮੀ ਜੇ ਤੁਹਾਨੂੰ ਗੱਲ ਕਰਦਾ, ਤੁਹਾਨੂੰ ਸਮਝਾਉਣਾ, ਤੁਹਾਨੂੰ ਦੱਸਦਾ ਕਿ ਇਹ ਪੁਲਿਸ ਨਾਲ ਸੰਬੰਧਿਤ ਜਿਹੜੀ ਐਕਟੀਵਿਟੀ ਦੇ ਵਿੱਚ ਪਿਛਲੇ ਕਾਫੀ ਸਾਲਾਂ ਤੋਂ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਚਲਾਉਂਦੇ ਨੇ। ਸਾਡੇ ਨਾਲ ਨੇ ਜੀ ਸਾਡੇ ਅੱਜ ਦੇ ਮਹਿਮਾਨ ਸਰਦਾਰ ਭੁਪਿੰਦਰ ਸਿੰਘ ਘੋਤਰਾ ਜੀ। ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਔਰ ਸਾਰੇ ਜਿੰਨੇ ਵੀ ਮੇਰੇ ਆਵਾਜ਼ ਸੁਣਦੇ ਹੋਣ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ। ਡਿਪਾਰਟਮੈਂਟ ਨੂੰ ਚਲਾਉਣ ਦਾ ਮਤਲਬ ਇਹ ਹੈ ਕਿ ਤੁਸੀਂ ਗਿਣ ਕੇ ਦੇਖੋ, ਜਦੋਂ ਸਰਕਾਰ ਬਣੀ ਹੈ ਉਸ ਤੋਂ ਪਹਿਲਾਂ ਕੀ ਕ੍ਰਾਈਮ ਸੀ ਤੇ ਉਸ ਤੋਂ ਬਾਅਦ ਕੀ ਕ੍ਰਾਈਮ ਹੋਇਆ। ਚਿੱਟਾ ਵੱਧ ਤੋਂ ਵੱਧ ਵਿਕ ਰਿਹਾ ਹੁਣ, ਕ੍ਰਾਈਮ ਵੱਧ ਤੋਂ ਵੱਧ, ਕਿਸੇ ਦੀ ਵਾਲੀ ਖੋਹ ਲਈ, ਕਿਸੇ ਦਾ ਮਰਡਰ ਕਰਤਾ, ਕੋਈ ਬੰਦਾ ਮਾਰਤਾ, ਕੋਈ ਲੁੱਟ ਲਿਆ, ਕੋਈ ਮੋਟਰਸਾਈਕਲ ਖੋਹ ਲਿਆ, ਸਾਰਾ ਇਹੋ ਜਿਹੀਆਂ ਲੁੱਟਾਂ ਖੋਹਾਂ, ਇੰਨੀਆਂ ਕੁ ਵਾਰਦਾਤਾਂ ਹੋ ਰਹੀਆਂ ਕਿ ਦੱਸਣੀਆਂ ਵੀ ਮੁਸ਼ਕਲ ਹੈ। ਔਰ ਮੈਂ ਇਹ ਵੀ ਪਬਲਿਕ ਨੂੰ ਫਿਰ ਵੀ ਹੱਥ ਜੋੜ ਕੇ ਜਨਤਾ ਨੂੰ ਬੇਨਤੀ ਕਰਦਾ ਕਿ ਮੇਰੇ ਪੰਜਾਬੀਓ, ਸ਼ਾਮ ਨੂੰ 5 ਵਜੇ ਤੋਂ ਬਾਅਦ ਘਰੋਂ ਨਾ ਬਾਹਰ ਨਿਕਲਿਓ ਤੇ ਸਵੇਰੇ 4 ਵਜੇ ਨਾ ਬਾਹਰ ਨਿਕਲਿਆ ਕਰੋ ਘਰੋਂ। ਤੁਹਾਨੂੰ ਕਿਤੇ ਵੀ ਕਿਸੇ ਵੇਲੇ ਵੀ ਕੋਈ ਵੀ ਵਾਰਦਾਤ ਕਰਕੇ ਤੁਹਾਡੇ ਕੋਲ ਜੋ ਵੀ ਤੁਹਾਡੇ ਪੱਲੇ ਆ, ਚਾਹੇ ਰੁਪਈਆ 4 10 ਜੋ ਵੀ, ਕਿਸੇ ਵੇਲੇ ਵੀ ਇਹ ਚੀਜ਼ ਖੋਹਣ ਬਾਰੇ ਤੁਹਾਡਾ ਮਰਡਰ ਵੀ ਕਰ ਸਕਦੇ, ਤੁਹਾਨੂੰ ਜ਼ਖਮੀ ਵੀ ਕਰ ਸਕਦੇ। ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਫਿਰ ਚੱਲੋ ਘਰੋਂ ਬਾਹਰ।
ਤੁਸੀਂ ਸਵਾਲ ਚੱਕਿਆ ਜਿਹੜਾ ਮੌਜੂਦਾ ਅੱਜ ਦੇ ਸਮੇਂ ਦਾ ਚੱਲਦਾ ਚਿੱਟੇ ਦਾ। ਕਿਸੇ ਵਰਤਣ ਵਾਲੇ ਨਸ਼ੇੜੀ ਤੋਂ ਚਿੱਟਾ ਫੜਿਆ ਜਾਣਾ ਇੱਕ ਆਮ ਗੱਲ ਸੀ। ਕਿਸੇ ਵੇਚਣ ਵਾਲੇ ਤੋਂ, ਜੋ ਮੰਨਿਆ ਕਿ ਭਾਵੇਂ ਉਹ ਚਿੱਟਾ ਲਾਉਂਦਾ ਜਾਂ ਉਹ ਚਿੱਟਾ ਸਪਲਾਈ ਕਰਦਾ ਜਾਂ ਉਹ ਚਿੱਟਾ ਵੇਚਦਾ, ਉਹਦੇ ਕੋਲੋਂ ਫੜਿਆ ਜਾਣਾ ਆਮ ਗੱਲ ਸੀ। ਇਹ ਪਿਛਲੇ ਦਿਨਾਂ ਤੋਂ ਤਾਂ ਇੱਕ ਸੀਰੀਜ਼ ਹੋਰ ਹੀ ਚੱਲ ਪਈ ਕਿ ਪੁਲਿਸ ਵਾਲੇ ਹੀ ਖੁਦ ਚਿੱਟਾ ਵੇਚਦੇ ਸੀ ਤੇ ਪੁਲਿਸ ਵਾਲਿਆਂ ਤੋਂ ਹੀ ਫੜਿਆ ਜਾ ਰਿਹਾ ਸੀ। ਇਹ ਵਾਕਿਆ ਹੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਰਿਜ਼ਲਟ ਹੈ ਜਾਂ ਫਿਰ ਇਹ ਇੱਕ ਖਾਨਾ ਪੂਰਤੀ ਕੀਤੀ ਜਾ ਰਹੀ ਹੈ ਕਿ ਇੱਕ ਦਿਖਾਇਆ ਜਾ ਰਿਹਾ ਕਿ ਜਿਹੜਾ ਵੀ ਇਹਦੇ ਵਿੱਚ ਸ਼ਾਮਲ ਆ ਉਹ ਅਸੀਂ ਇਹਦੇ ਵਿੱਚ ਲਪੇਟਾਂਗੇ?
ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਹੋ ਗਿਆ ਜੀ, ਇਹ ਤੇ ਯੁੱਧ ਸਾਡੇ ਪੰਜਾਬ ਦੇ ਵਿਰੁੱਧ ਹੋ ਗਿਆ, ਪੰਜਾਬ ਦੀ ਜਵਾਨੀ ਦੇ ਵਿਰੁੱਧ ਹੋ ਗਿਆ, ਨਸ਼ਿਆਂ ਵਿਰੁੱਧ ਨਹੀਂ ਹੋਇਆ। ਨਸ਼ਾ ਦੱਸੋ ਮੈਨੂੰ, ਨਸ਼ਾ ਕਿੱਥੇ ਬੰਦ ਹੋ ਰਿਹਾ? ਮੈਂ ਤੇ ਅੱਗੇ ਕਹਿਣਾ, ਮੈਂ ਜਿੰਨੇ ਵੀ ਪੰਜਾਬ ਦੇ SHO ਮੇਰੀ ਆਵਾਜ਼ ਸੁਣਦੇ, ਜਿੰਨੇ ਜੀਓ, ਮੈਂ PPS ਤੱਕ ਹੀ ਕਹਾਂਗਾ, IPS ਤੇ ਗਾਂਹ ਚਲੇ ਗਏ, ਕਿਉਂਕਿ ਕੋਈ ਐਸੇ ਜਿਹੀ ਵਾਰਦਾਤ ਤੇ ਅੱਜ ਤੱਕ ਕੋਈ IPS ਅਫਸਰ ਗਿਆ, ਕੋਈ SSP, ਜਦੋਂ ਵਾਰ ਜੋ ਵੀ ਕੰਮ ਕਰਦੀ ਪੁਲਿਸ, ਸਾਡੇ ਜਿਹੜੇ senior SHO, inspector, sub inspector, ਸਿਪਾਹੀ ਹੌਲਦਾਰ ਤੋਂ ਲੈ ਕੇ ਇੰਸਪੈਕਟਰ ਤੱਕ, ਇਹ ਜਦੋਂ ਵਾਰਦਾਤ ਹੋਈ ਉਸ ਤੋਂ ਬਾਅਦ DSP ਸਾਹਿਬ ਆ ਜਾਂਦੇ ਨੇ। ਮੈਂ ਇਹ ਗੱਲ ਕਰਦਾ ਕਿ ਤੁਸੀਂ ਇਨਾਮ ਦਿੰਦੇ ਹੋ ਬੰਦਾ ਮਾਰਨ ਦਾ। ਮੈਂ ਬਾਰ-ਬਾਰ ਇੱਕੋ ਗੱਲ ਕਰਦਾ ਵੀ ਚਿੱਟਾ ਫੜਨ ਦਾ ਇਨਾਮ ਦਿੱਤਾ ਜਾਵੇ, ਜਿਹੜਾ ਕੋਈ ਫੜਦਾ ਉਹਨੂੰ ਇਨਾਮ ਦਿੱਤਾ ਜਾਵੇ ਵੀ ਹਾਂ ਯਾਰ ਇਸ ਬੰਦੇ ਨੇ ਚਿੱਟਾ ਫੜਿਆ, 200 ਗ੍ਰਾਮ ਫੜਿਆ, 300 ਗ੍ਰਾਮ ਫੜਿਆ, ਉਸ ਮੁਤਾਬਕ ਤੁਸੀਂ ਇਨਾਮ ਦੀ ਇੱਕ ਲਿਮਟ ਰੱਖ ਦਿਓ ਕਿ 200 ਗ੍ਰਾਮ ਚਾਹੇ 100 ਰੁਪਈਆ ਇਨਾਮ ਦਿਓ। ਇੱਕ ਤੇ ਉਹਨੂੰ ਇਹ ਹੈਗਾ ਮੇਰੇ ਅਫਸਰ ਨੇ ਮੈਨੂੰ ਇਨਾਮ ਦਿੱਤਾ, ਦੂਜਾ ਭਾਵੇਂ 100 ਰੁਪਈਆ ਇਨਾਮ ਦੀ ਤੇ ਕਹਿੰਦੇ ਇੱਕ ਠੀਕਰ ਜਦੋਂ ਚੁੱਕੇ ਉਹ ਵੀ ਬਹੁਤ ਹੈ।
ਔਰ ਦੂਜੀ ਗੱਲ ਇਹ ਹੈ ਕਿ ਮੈਂ ਬਾਰ-ਬਾਰ ਇੱਕੋ ਗੱਲ ਕਰਦਾ ਕਿ ਜਿੰਨੇ ਵੀ ਸਾਡੀ ਪੁਲਿਸ ਦੇ ਇਸ ਵੇਲੇ ਅਫਸਰ ਲੱਗੇ ਨੇ, ਚਾਹੇ ਥਾਣੇਦਾਰ, ਸਿਪਾਹੀ, ਹੌਲਦਾਰ, ਜਿੱਥੇ ਜਿੱਥੇ ਵੀ ਲੱਗੇ ਨੇ, ਉਹ ਇੱਕ ਇੱਕ ਜਗ੍ਹਾ ਤੇ ਮੈਂ ਕੁਛ ਇਹੋ ਜਿਹੀ ਜਗ੍ਹਾ ਦੇਖੀਆਂ ਏ ਜਿਹੜਾ ਇੱਕ ਇੱਕ ਜਗ੍ਹਾ ਤੇ ਇੱਕੋ ਹੀ ਜਗ੍ਹਾ ਪੋਸਟਿੰਗ ਤੇ 15-15 ਸਾਲ ਹੋ ਗਏ ਇੱਕ ਪੋਸਟ ਤੇ ਹੀ ਬੈਠਿਆ। ਜੇ ਉਹ ਇੱਕ ਪੋਸਟ ਤੇ ਬੈਠੇ ਇੰਨੀ ਦੇਰ ਗਈ, ਇਹਦਾ ਮਤਲਬ ਉਹਦਾ ਸਾਰਾ ਹੀ ਲਿੰਕ ਸਾਰਿਆਂ ਨਾਲ, ਕ੍ਰਿਮੀਨਲ ਨਾਲ ਵੀ ਸਾਰਿਆਂ ਨਾਲ ਲਿੰਕ ਹੈ। ਮੈਂ ਬਾਰ-ਬਾਰ ਇੱਕੋ ਗੱਲ ਆ, ਜੇ Nexus ਟੁੱਟੇਗਾ ਤੇ ਨਸ਼ਾ ਵੀ ਖਤਮ ਹੋਏਗਾ, ਕ੍ਰਾਈਮ ਵੀ ਖਤਮ ਹੋਏਗਾ। ਕਿਉਂਕਿ ਕ੍ਰਾਈਮ ਕਰਨ ਵਾਲਿਆਂ ਦਾ ਇੰਨਾ ਕੁ ਹੱਦੋਂ ਵੱਧ ਦਿਲ ਵੱਧ ਚੁੱਕਿਆ ਕਿ ਉਹ ਕਹਿੰਦਾ ਵੀ ਅਸੀਂ ਕ੍ਰਾਈਮ ਕਰਦੇ ਹਾਂ, ਕੋਈ ਨਹੀਂ, ਸਾਡੀ ਗੱਲਬਾਤ SHO ਨਾਲ ਹੈਗੀ ਹੈ, ਸਾਡੀ ਗੱਲ ਡਿਪਟੀ ਨਾਲ ਹੈਗੀ ਹੈ। ਉਹ ਇਹ ਚੀਜ਼ਾਂ, ਨਸ਼ਾ ਔਰ ਸਾਰਾ ਕੁਝ ਤਾਂ ਹੀ ਖਤਮ ਹੋ ਸਕਦਾ ਹੈ, ਪਹਿਲਾਂ Nexus ਤੋੜਿਆ ਜਾਵੇ। ਹੁਣ ਪਿੱਛੇ DGP ਸਾਹਿਬ ਨੇ ਜੀ 91 ਬਦਲੀਆਂ ਕਰਤੀਆਂ ਮੁਨਸ਼ੀਆਂ ਦੀਆਂ। ਉਹ ਮੁਨਸ਼ੀ ਦੀ ਬਦਲੀ ਦਾ ਕਿਸੇ ਨਾਲ ਕੀ ਲਿੰਕ ਹੋਇਆ? ਬਦਲਣੇ ਤਾਂ ਬਦਲੋ, SHO ਬਦਲੋ, ਥੱਲੇ ਵਾਲੇ ਇੰਸਪੈਕਟਰ, ਥਾਣੇਦਾਰ, ਉਹਨਾਂ ਨੂੰ ਬਦਲੋ, ਬਦਲ ਕੇ ਰੇਂਜ ਤੋਂ ਬਾਹਰ ਲਾਇਆ ਜਾਵੇ। ਰੇਂਜ ਤੋਂ ਬਾਹਰ ਲੱਗਣ ਨਾਲ ਇੱਕ ਜਿਹੜਾ ਉਹ Nexus ਟੁੱਟੇਗਾ। ਰੇਂਜ ਤੋਂ ਬਾਹਰ ਤਾਂ ਤੁਸੀਂ ਲਾਉਂਦੇ ਨਹੀਂ। ਹੁਣ ਆਹ ਪਟਿਆਲੇ ਵਾਲੀ ਕਰਨਲ ਸਾਹਿਬ ਵਾਲੀ ਗੱਲ ਲੈ ਲਈਏ, ਉਹ ਕੇਸ ਵਾਲੇ ਬੰਦੇ ਤਿੰਨ ਚਾਰ ਜਿਹੜੇ ਮੁਲਜ਼ਮ ਨੇ, ਉਹਨਾਂ ਦੀ ਤੁਸੀਂ ਪੋਸਟਿੰਗ ਦਾ ਨਹੀਂ, ਉਹ ਪਟਿਆਲੇ ਬੈਠੇ ਨੇ। ਇਨਕੁਆਇਰੀ ਮਾਰਕ ਹੋ ਗਈ ਚੰਡੀਗੜ੍ਹ ਨੂੰ। ਪਹਿਲੀ ਗੱਲ ਤਾਂ ਇਹ, ਜਿਹੜੇ ਇਨਕੁਆਇਰੀ ਅਫਸਰ ਹੀ ਚੰਡੀਗੜ੍ਹ ਬੈਠਾ ਤੇ ਉਹਨਾਂ ਦੀ ਪੋਸਟਿੰਗ ਇਨਕੁਆਇਰੀ ਅਫਸਰ ਦੇ ਕੋਲ, ਉਹ ਵੀ ਨਾਲ ਚੰਡੀਗੜ੍ਹ ਅਟੈਚ ਹੋਣੇ ਚਾਹੀਦੇ। ਚੰਡੀਗੜ੍ਹ ਜੇ ਕਹਿੰਦੇ ਆਪਾਂ ਚੰਡੀਗੜ੍ਹ ਪੁਲਿਸ ਨੂੰ ਮਾਰਕ ਕਰ ਦਿੱਤੀ ਇਨਕੁਆਇਰੀ, ਤੇ ਨੈਚੁਰਲੀ ਗੱਲ ਹੈ ਚੰਡੀਗੜ੍ਹ ਹੈੱਡਕੁਆਟਰ ਸਾਡੇ ਪੰਜਾਬ ਪੁਲਿਸ ਦਾ ਬਣਿਆ, ਉਹਨਾਂ ਨੂੰ ਉੱਥੇ ਅਟੈਚ ਕਰੋ, ਉਹ ਉੱਥੇ ਰਹਿਣ। ਉਹ ਕਦੋਂ ਤੁਸੀਂ ਉੱਥੇ ਛੱਡੇ ਨੇ? ਉਹ ਉੱਥੇ ਜੇ ਛੱਡੇ ਇਸ ਕਰਕੇ ਨੇ ਕਿ ਉਹ ਤੁਹਾਡੇ ਕਮਾਊ ਪੁੱਤ ਨੇ। ਕਮਾਊ ਪੁੱਤ ਦਾ ਮਤਲਬ ਇਹ ਆ ਕਿ ਉਹਨਾਂ ਦਾ ਲਿੰਕ ਟੁੱਟਦਾ ਹੈ ਤੇ ਉਹ ਉੱਥੇ ਉਹ ਜੋ ਬਾਕੀ ਸਾਰਾ ਕੁਝ ਮੈਂ ਤਾਂ ਕਹਿ ਹੀ ਚੁੱਕਿਆ ਅੱਗੇ ਪਹਿਲਾਂ। ਇਸ ਕਰਕੇ ਮੈਂ ਕਹਿੰਦਾ ਵੀ ਬਦਲੀਆਂ ਕੀਤੀਆਂ ਜਾਣ, ਥਾਣਿਆਂ ਦੀ ਨਫਰੀ ਵਧਾਈ ਜਾਵੇ, ਜਿੰਨੇ ਗਨਮੈਨ ਵਾਪਸ ਲਏ ਜਾਣ। DSP, ਮੈਂ ਥਾਣਿਆਂ 'ਚ ਘੁੰਮਿਆ, DSP, SHO ਇੰਨੇ ਕੁ ਪਰੇਸ਼ਾਨ ਨੇ। ਕੁਛ SHO ਕਈ ਵਾਰੀ ਮੇਰੇ ਨਾਲ ਗੱਲ ਕਰਦੇ ਅੱਖਾਂ ਭਰ ਆਉਂਦੀਆਂ, DSP ਦੀਆਂ ਅੱਖਾਂ ਭਰ ਆਉਂਦੀਆਂ, ਕਹਿੰਦੇ ਯਾਰ ਅਸੀਂ ਕਰੀਏ ਕੀ, ਸਾਡੇ ਕੋਲ ਫੋਰਸ ਹੀ ਨਹੀਂ, ਕਿੱਥੋਂ ਲਈਏ ਫੋਰਸ? ਫੋਰਸ ਮੰਗਦੇ ਆ, ਫੋਰਸ ਸਾਨੂੰ ਕੋਈ ਦਿੰਦਾ ਨਹੀਂ। ਫੋਰਸ ਨਾ ਦੇਣ ਦੀ ਕਮੀ ਇਹ ਹੈ ਕਿ ਕ੍ਰਾਈਮ ਵੱਧ ਰਿਹਾ। ਕ੍ਰਾਈਮ ਤਾਂ ਹੀ ਵੱਧਦਾ ਜੇ ਫੋਰਸ ਨਹੀਂ। ਜੇ ਫੋਰਸ ਹੋਏਗੀ, ਪਤਾ ਵੀ ਇੱਥੇ ਇੱਕ ਵਾਰਦਾਤ ਹੋਈ ਹੈ, ਜਿੱਥੇ ਇੱਕ ਬੰਦਾ ਜਾਏਗਾ ਉੱਥੇ ਕੀ ਹੋਣਾ? ਬੰਦੇ ਜਿੱਥੇ ਇੱਕ ਦੀ ਜਗ੍ਹਾ 10 ਬੰਦੇ ਗਏ ਹੋਣ, ਵੈਸੇ ਹੀ ਬੰਦੇ ਦੁਨੀਆ ਡਰਦੀ। ਔਰ ਪੰਜਾਬ ਪੁਲਿਸ ਦਾ ਸਾਡੀ ਦਾ ਇੰਨਾ ਨਾਂ ਸੀ, ਖਾਕੀ ਵਰਦੀ ਪਾ ਕੇ ਨਾ ਵਰਲਡ ਦੇ ਵਿੱਚ ਨਾਂ ਸੀ ਪੰਜਾਬ ਪੁਲਿਸ, ਪੰਜਾਬ ਪੁਲਿਸ। ਅੱਜ ਸਾਡੀ ਪੰਜਾਬ ਪੁਲਿਸ ਜ਼ੀਰੋ ਹੋਈ ਪਈ।
ਨਾਂ ਤਾਂ ਹੋ ਰਿਹਾ। ਫੌਜ ਦੇ ਘੱਟੋ ਘੱਟ ਜ਼ਿਆਦਾ ਨਾ ਸਹੀ DIG rank ਦੇ ਇੱਕ ਕਰਨਲ ਨੂੰ ਠੁੱਡਿਆਂ ਦੇ ਨਾਲ, ਘਸੁੰਨਾਂ ਦੇ ਨਾਲ, ਡੰਡਿਆਂ ਦੇ ਨਾਲ, ਕਾਰ ਦੇ ਵਿੱਚ ਠੁੱਡੇ ਮਾਰ-ਮਾਰ ਕੇ ਕੁੱਟਿਆ ਜਾਣਾ, ਇਹਦੇ ਨਾਲ ਨਾਮ ਥੋੜ੍ਹਾ ਹੋਇਆ। ਦੂਸਰੀ ਗੱਲ, ਤੁਸੀਂ ਇਹ ਜਿਹੜੀ ਆਪਣੀ ਕਰਨਲ ਬਾਠ ਦੇ ਹਿਸਾਬ ਨਾਲ ਗੱਲ ਕੀਤੀ ਹੈ, ਤੁਸੀਂ ਉਹਨਾਂ ਦਾ ਜ਼ਿਕਰ ਤੋਰਿਆ, DG Punjab ਜਾਂ ਪੰਜਾਬ ਸਰਕਾਰ ਕਿੰਨੀ ਕੁ ਮਜਬੂਰ ਹੋ ਗਈ ਕਿ ਜਿਹੜੇ ਉਹ ਦੋਸ਼ੀ, ਜਿਹੜੇ ਉਹ ਅਫਸਰਾਂ ਦੇ ਉੱਤੇ FIR ਕਰਨ ਦੇ ਵਿੱਚ ਇੰਨੀ ਦੇਰੀ ਕੀਤੀ, ਅੱਜ ਉਹ ਫੈਸਲੇ ਦੇ ਵਿੱਚ ਇੰਨੀ ਦੇਰੀ ਹੋ ਰਹੀ ਹੈ, ਸਰਕਾਰ ਦੀਆਂ ਕੀ ਮਜਬੂਰੀਆਂ ਬਣ ਗਈਆਂ? ਕੀ ਉਹ ਸੱਚਾਈ ਸਾਹਮਣੇ ਲਿਆਉਣ 'ਚ ਖੁਦ ਮੂਹਰੇ ਵਕੀਲ ਬਣ ਕੇ ਖੜ੍ਹੇ ਹੋ ਗਏ?
ਮੈਂ ਤੇ ਜੋ ਇਹਦਾ ਰਿਜ਼ਲਟ ਕੱਢਿਆ ਏ ਕਿ ਇੱਕ ਜਿਹੜੇ ਉਹ ਪੁਲਿਸ ਅਫਸਰ ਨੇ ਜਿਹੜੇ ਜਿਨ੍ਹਾਂ ਦੇ ਖਿਲਾਫ FIR ਦਰਜ ਹੋਈ, ਪਹਿਲਾਂ ਤੇ FIR ਬੜੀ ਉਹਨਾਂ ਨੇ ਕੋਸ਼ਿਸ਼ ਕਰਕੇ FIR ਦਰਜ ਕੀਤੀ।
ਉਹ ਸਲੂਟ ਬਣਦਾ ਉਸ ਬੀਬੀ ਨੂੰ ਜਿਹੜੀ FIR ਦਰਜ ਕਰਵਾ ਗਈ। ਜੇ ਕੋਈ ਆਮ ਲੋਕ ਹੁੰਦੇ ਤਾਂ ਸ਼ਾਇਦ ਉਸ ਨੂੰ ਵੀ ਔਨ ਰੋਡ ਮਾਰ ਕੇ ਕਿਤੇ ਐਨਕਾਊਂਟਰ ਦਿਖਾ ਦਿੱਤਾ ਜਾਂਦਾ।
ਬਿਲਕੁਲ, ਮੈਂ ਬੀਬੀ ਨੂੰ ਸਲੂਟ ਕਰਦਾ ਅੱਜ ਵੀ ਕਿ ਉਸ ਬੀਬੀ ਦੀ ਮਿਹਨਤ ਕਰਕੇ FIR ਦਰਜ ਕਰਾਤੀ। FIR ਦਰਜ ਕਰਾਉਣ ਤੋਂ ਬਾਅਦ ਮੈਂ ਕੀ ਰਿਜ਼ਲਟ ਕੱਢਿਆ ਕਿ ਉਹ ਮੈਂ ਉੱਥੇ ਗੱਲ ਫਿਰ ਆ ਗਈ, ਉਹ ਇਸੇ ਹੀ ਸਰਕਾਰ ਦੇ, ਭਗਵੰਤ ਮਾਨ ਸਰਕਾਰ ਦੇ ਹੀ ਉਹ ਖਾਸ ਬੰਦੇ ਬਰਨਾਲੇ ਤੋਂ ਆ, ਜਿਨ੍ਹਾਂ ਦਾ ਉਹ ਬੇਟਾ ਵਿੱਚ ਨਾਲ ਇੱਕ ਢਿੱਲੋਂ ਇਨਵੋਲਵ ਹੈ। ਉਹ ਕਿਸੇ ਵੇਲੇ ਪ੍ਰਧਾਨ ਵੀ ਰਹੇ, ਸਾਰਾ ਕੁਛ ਉਹਦੀ ਡਿਟੇਲ ਮੈਂ ਤੁਹਾਨੂੰ ਦੇ ਸਕਦਾ। ਤੇ ਇਸ ਕਰਕੇ ਉਹ ਨਹੀਂ, ਉਹਨਾਂ ਦੀ ਸਰਕਾਰ ਉਹਨਾਂ ਦੀ, ਪੁਲਿਸ ਵੀ ਉਹਨਾਂ ਦੀ, ਕਿਉਂਕਿ ਸਰਕਾਰ ਤੇ ਪੁਲਿਸ ਆਪਸ 'ਚ ਰਲ ਮਿਲ ਕੇ ਚੱਲਦੀ ਹੈ। ਸਰਕਾਰ ਉਹਨਾਂ ਦੀ, ਪੁਲਿਸ ਉਹਨਾਂ ਦੀ, ਤੇ ਜਦੋਂ ਸਰਕਾਰ ਪੁਲਿਸ ਉਹਨਾਂ ਦੀ ਤੇ ਉਹ ਕਾਰਵਾਈ ਕੀ ਹੋਣੀ? ਕੁਛ ਵੀ ਨਹੀਂ ਹੋਣੀ। ਆਹ ਇਨਕੁਆਇਰੀ ਚੰਡੀਗੜ੍ਹ ਨੂੰ ਮਾਰਕ ਕਰਾਤੀ ਹੈ, ਆਹ ਤੁਹਾਡੇ ਸਾਹਮਣੇ ਰਿਜ਼ਲਟ ਆਉਣਾ, ਕੁਛ ਨਹੀਂ ਆਉਣਾ। ਉਹਨਾਂ ਵਿਚਾਰਿਆਂ ਨੂੰ ਚੁੱਪ ਕਰਾਉਣਾ ਸੀ, ਉਲਟਾ ਮੌਕੇ ਦਾ ਹਾਜ਼ਰ ਡਿਊਟੀ ਕਰਨਲ ਨਾਲ ਇਨਸਾਫ ਨਹੀਂ, ਆਮ ਜਨਤਾ ਕਿੱਥੋਂ ਇਨਸਾਫ ਭਾਲਦੀ, ਤੁਸੀਂ ਦੱਸੋ। ਇਸ ਕਰਕੇ ਮੈਂ ਤਾਂ ਇੱਕੋ ਗੱਲ ਕਹਿਣਾ ਵੀ ਬਚੋ ਦੁਨੀਆ ਨੂੰ, ਮੈਂ ਇਹੋ ਗੱਲ ਕਹਿਣਾ, ਚਿੱਟਾ ਤਾਂ ਕੀ ਬੰਦ ਕਰਾਉਣਾ, ਤੁਸੀਂ ਆਪਣੀ ਜਾਨ ਹੀ ਬਚਾ ਲਓ, ਉਹੀ ਬਹੁਤ ਕੀਮਤੀ ਤੁਹਾਡੀ।
ਇਹ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਜਦੋਂ ਇੱਕ ਵਫਦ ਮੁੱਖ ਮੰਤਰੀ ਨੇ ਟਾਈਮ ਦਿੱਤਾ, ਭਗਵੰਤ ਮਾਨ ਜੀ ਨੂੰ ਮਿਲੇ, ਉਹਨਾਂ ਨੇ ਇਹ ਕਿਹਾ ਸੀ ਮੈਂ ਤੁਹਾਡੇ ਤੋਂ ਸਿਰਫ 1 ਘੰਟੇ ਦੇ ਸਮਾਂ ਮੰਗ ਕਰਦਾ। ਤੁਸੀਂ ਉਸ ਦਿਨ ਉੱਥੇ ਮੌਜੂਦ ਸੀ। ਉਹਨਾਂ ਨੇ ਕਿਹਾ ਸੀ ਵੀ 1 ਘੰਟੇ ਬਾਅਦ ਇਨਸਾਫ ਤੁਹਾਨੂੰ ਮਿਲੇਗਾ, 5 ਵਜੇ ਦਾ ਟਾਈਮ ਆ, 6 ਵਜੇ ਨੂੰ ਤੁਹਾਨੂੰ ਕਲੀਅਰ ਹੋ ਜਾਊਗਾ। ਉਹ 1 ਘੰਟਾ ਇਹ ਭਗਵੰਤ ਮਾਨ ਸਾਹਿਬ ਦਾ ਇੰਨਾ ਲੰਬਾ ਹੋ ਗਿਆ ਕਿ ਹੁਣ ਤੱਕ ਉਹ ਘੰਟਾ ਪੂਰਾ ਨਹੀਂ ਹੋਇਆ। ਤੇ ਤੁਹਾਡੇ ਕੋਲ ਇਹਦੀ ਦੂਸਰੀ ਅਪਡੇਟ ਕੀ ਹੈ ਵੀ ਘੰਟੇ 'ਚ ਕਿੰਨੇ ਮਿੰਟ ਬਾਕੀ ਨੇ, ਜਾਂ ਉਹ ਘੰਟਾ ਲੰਬਾ ਹੁੰਦਾ ਇਹਨਾਂ ਦੇ ਕਾਰਜਕਾਲ ਤੋਂ ਬਾਅਦ ਹੀ ਪੂਰਾ ਹੋਣਾ?
ਮੈਂ ਉਦੋਂ ਉਸ ਮੀਟਿੰਗ ਦੇ ਵਿੱਚ ਨਾਲ ਸੀ ਜੀ। ਭਗਵੰਤ ਮਾਨ ਨੇ ਗੱਲ ਤੇ ਬੜੀ ਵਧੀਆ ਸੁਣੀ ਤੇ ਬੜਾ ਸਾਨੂੰ ਇਸ ਗੱਲ ਦਾ ਯਕੀਨ ਹੋਇਆ।
ਸਿਰ ਤੇ ਹੱਥ ਰੱਖ ਕੇ ਧੀ ਤੱਕ ਕਹਿ ਦਿੱਤਾ ਕਿ ਧੀਏ, ਮੈਂ ਇੱਕ ਫੈਸਲੇ ਲੈਣ ਵਾਲੇ ਮੁੱਖ ਮੰਤਰੀ ਦੇ ਤੌਰ ਤੇ ਜਾਣਿਆ ਜਾਂਦਾ, ਤੇ ਪਰ ਆਹ ਘੰਟੇ ਲੰਬੇ ਵਾਲੀ ਗੱਲ ਤਾਂ ਕਿਸੇ ਨੇ ਨਹੀਂ ਸੋਚੀ ਸੀ ਕਿ 1 ਘੰਟਾ ਇੰਨਾ ਲੰਬਾ ਹੋ ਜਾਊਗਾ।
ਮੈਂ ਕਿਹਾ ਜੀ ਯਕੀਨ ਇੰਨਾ ਕੁ ਸਾਨੂੰ ਆਇਆ ਕਿ ਜਦੋਂ ਗੱਡੀਆਂ ਬਾਹਰ ਪਾਰਕਿੰਗ ਲਾਈਆਂ ਸੀ, ਉੱਥੇ ਤੱਕ ਛੱਡਣ ਆਏ ਨਾ, ਤੇ ਅਸੀਂ ਸਾਰੇ ਇਸ ਯਕੀਨ ਤੇ ਵੀ ਯਾਰ ਇਹ 'ਚ ਇਹ ਕੋਈ ਐਡੀ ਵੱਡੀ ਗੱਲ ਤੇ ਹੈ ਨਹੀਂ। ਭਗਵੰਤ ਮਾਨ ਸਾਹਿਬ ਨੇ, ਮੈਂ ਕਿਹਾ ਇਹ ਕਿਹੜਾ ਗੱਲ ਆ, DGP ਨੂੰ ਬੁਲਾ ਕੇ 2 ਮਿੰਟ ਆਰਡਰ ਹੀ ਕਰਨੇ ਉਹਨਾਂ ਦੇ। ਠੀਕ ਹੈ, ਉਹ ਤੁਸੀਂ ਆਰਡਰ ਡਿਸਮਿਸ ਕਰ ਦਿਓਗੇ, ਫਿਰ ਕੀ ਹੋਇਆ? ਉਸ ਤੋਂ ਬਾਅਦ ਜੋ ਰਿਜ਼ਲਟ ਆਇਆ ਉਹਦੇ ਮੁਤਾਬਕ ਆ ਗਏ, ਤੇ ਹੁਣ ਵੀ ਤੇ ਡਿਸਮਿਸ ਕਰਦਾ ਹੀ ਹੋਣਾ ਬੰਦਿਆਂ ਨੂੰ, ਅੱਗੇ ਵੀ ਤਾਂ ਹੋਏ ਨਾ ਡਿਸਮਿਸ, ਕੀ ਹੋਇਆ ਉਹਨਾਂ ਨੂੰ? ਡਿਸਮਿਸ ਕਰਤਾ ਤੁਸੀਂ ਇੱਕ ਵਾਰੀ, ਕੋਰਟ ਡਿਸੀਜਨ ਦੇਗੀ, ਕੀ ਡਿਸੀਜਨ ਦਿੰਦੀ ਕੀ ਨਹੀਂ, ਤੁਸੀਂ ਆਪਣੇ ਇਹ ਕੰਮ ਜਿਹੜਾ ਤੁਹਾਡੇ ਹੱਥ 'ਚ ਉਹ ਤਾਂ ਤੁਸੀਂ ਕਰ ਸਕਦੇ ਹੋ ਨਾ। ਨਜਾਇਜ਼ ਤੁਸੀਂ ਡਿਸਮਿਸ ਕਰਨ ਲੱਗਾ ਮਿੰਟ ਲਾਉਂਦੇ ਹੋ, ਤੇ ਜਿਹੜਾ ਤੁਸੀਂ ਕਰਨ ਵਾਲਾ ਬੰਦਾ ਉਹਦੇ ਖਿਲਾਫ ਕੋਈ ਉਹਦੀ ਬਦਲੀ ਤੱਕ ਨਹੀਂ ਤੁਸੀਂ ਕੀਤੀ, ਅਗਲੀ ਗੱਲ ਤੇ ਬਾਅਦ ਦੀ ਗੱਲ। ਤੇ ਆਹ ਵੀ ਹੁਣ ਜਿਹੜੀ ਕਰਨ ਇੱਥੇ ਵਾਲੀ ਵੀ ਗੱਲ ਹੋਈ, ਇਹੋ ਹੀ ਆ ਵੀ ਤੁਸੀਂ ਬਾਕੀ ਤੇ ਕਾਰਵਾਈ ਕੀ, ਬੰਦੇ ਬਦਲੇ ਤੱਕ ਨਹੀਂ ਦੱਸੋ। ਮੈਂ ਤੇ ਮੌਕੇ ਤੇ SSP ਨੂੰ ਵੀ ਗੱਲ ਕਹਿਣਾ, SSP ਨੇ ਵੀ ਮੌਕੇ ਤੇ ਕੋਈ ਕਾਰਵਾਈ ਨਹੀਂ ਕੀਤੀ ਯਾਰ। ਸ਼ੇਰ ਵਰਗਾ ਜਿਹਦਾ ਬੰਦਾ ਮਾਰਤਾ, ਉਹ ਜਿਹੜਾ ਘਰ ਦਾ ਆਪਣੇ ਦਾ ਜਰਨੈਲ ਸੀ, ਤੁਸੀਂ ਘਰ ਹੀ ਮਿੱਟੀ ਕਰਤਾ ਉਸ ਬੰਦੇ ਦਾ।
ਉਹੀ ਗੱਲ ਉਹ ਕਰਨ ਵਾਲਾ ਵੀ ਉਹ ਮਿੱਟੀ ਕੀਤਾ ਪਿਆ। ਗੱਲ ਤੇ ਗੱਲ ਤੇ ਕੋਈ ਗੱਲ ਨਾ, ਇਨਸਾਫ ਜਨਤਾ ਨੂੰ ਨਹੀਂ ਹੈਗਾ ਅੱਜ ਦੀ। ਮੈਂ ਤੇ ਅੱਜ ਦੀ ਸਰਕਾਰ ਕੋਲੋਂ ਔਰ ਨਾ ਹੀ ਅੱਜ ਦੇ ਜਿਹੜੇ ਅਫਸਰ ਬੈਠੇ ਨੇ ਉਹਨਾਂ ਕੋਲੋਂ, ਕਿਸੇ ਕੋਲੋਂ ਜਨਤਾ ਨੂੰ ਇਨਸਾਫ ਮਿਲਣਾ ਬਹੁਤ ਔਖਾ ਹੋ ਗਿਆ।
ਇਹਦੇ ਵਿੱਚ ਡੀਜੀ ਸਾਹਿਬ ਨੂੰ ਜਾਂ ਸੀਐਮ ਸਾਹਿਬ ਨੂੰ ਡਰਨ ਦੀ ਤਾਂ ਲੋੜ ਨਹੀਂ, ਕਿਉਂਕਿ ਜਦੋਂ ਕਾਨੂੰਨ ਦੇ ਕਟਹਿਰੇ ਦੇ ਵਿੱਚ ਜਾਣਾ, ਉੱਥੇ ਗਵਾਹੀਆਂ ਚਾਹੀਦੀਆਂ ਤੇ ਪੁਲਿਸ ਦੇ ਅਗੇਂਸਟ ਗਵਾਹ ਤਾਂ ਕਦੇ ਭੁਗਤੇ ਹੀ ਨਹੀਂ ਤੇ ਨਾ ਹੀ ਕਦੇ ਭੁਗਤਣੇ ਆ, ਨਾ ਹੀ ਇਹਨਾਂ ਦੇ ਮਾਮਲੇ 'ਚ ਭੁਗਤਣੇ, ਉਹ ਸਭ ਬਦਲ ਜਾਣੇ ਨੇ।
ਗਵਾਹ ਕਿਉਂ ਨਹੀਂ ਭੁਗਤਣਾ? ਗਵਾਹ ਖੁਦ, ਗਵਾਹ ਆਪ ਬੈਠਾ, ਕਰਨਲ ਸਾਹਿਬ ਖੁਦ ਬੈਠੇ ਜਿਹਨੂੰ ਮਾਰਿਆ, ਕਰਨਲ ਸਾਹਿਬ ਖੁਦ ਗਵਾਹ ਨੇ, ਉਹ ਦੂਜੇ ਗਵਾਹ ਨੇ। ਤੇ ਆਹ ਜਿਹੜਾ ਹੁਣ ਚਲੋ ਆਪਾਂ ਇੱਧਰ ਥਾਣੇ ਵਾਲੇ ਦੋਵੇਂ ਇਕੱਠੀਆਂ ਨਾਲ ਗੱਲਾਂ ਰਹੀਏ, ਆਪਾਂ ਥਾਣੇਦਾਰ ਸਾਹਿਬ ਵਾਲੀ ਗੱਲ ਲੈਂਦੇ ਆ, ਉਹਦੇ 'ਚ ਗਵਾਹ ਦੀ ਕਿਹਦੀ ਲੋੜ ਹੈ ਦੱਸੋ? ਉਹ ਪਰਚਾ ਤਾਂ ਤੁਹਾਡੇ ਸਾਹਮਣੇ ਬੰਦਾ ਮਾਰ ਦਿੱਤਾ, ਸਾਰਾ ਕੁਝ ਹੋ ਗਿਆ, ਉਹਦੇ 'ਚ ਕੀ ਬਾਕੀ ਕੀ ਰਹਿ ਗਿਆ? ਬੰਦਾ ਮਾਰਿਆ ਗਿਆ, ਉਹਦੇ ਪਰਚਾ ਵੀ ਹੋ ਗਿਆ, ਉਹਦਾ ਤੇ ਉਹ ਅਲੱਗ ਗੱਲ ਹੋ ਗਈ ਉਹਨਾਂ ਦੇ। ਉਹ ਯਾਰ ਤੁਸੀਂ ਜਿਹੜਾ ਮੌਕੇ ਦਾ ਗਵਾਹ ਇੱਕ ਜ਼ਖਮੀ ਹੋਇਆ ਥਾਣੇਦਾਰ ਬੈਠਾ ਜਿਹਦੇ ਬਾਂਹ 'ਚ ਗੋਲੀ ਲੱਗੀ, ਉਹ ਗਵਾਹ ਹੀ ਹੈ ਸਾਰਾ ਕੁਝ। ਪਰ ਜੇ ਪੁਲਿਸ ਕਾਰਵਾਈ ਕਰੇ, ਮੈਂ ਤਾਂ ਕਹਿੰਦਾ ਦੋਵਾਂ ਤੇ ਹੋਣਾ ਚਾਹੀਦਾ, ਦੂਜਿਆਂ ਦੋਵਾਂ ਤੇ ਵੀ ਜੇ ਤਾਂ ਪਰਚਾ।